ਚਪੜਾਸੀ ਰੱਖਣਾ ਹੈ, ਸਰਟੀਫਿਕੇਟ ਦੇਖਦੇ ਹੋ, ਐਜੂਕੇਸ਼ਨ ਦੇਖਦੇ ਹੋ, ਕਰੈਕਟਰ ਮੰਗਦੇ ਹੋ, ਸੈਂਕੜੇ ਗੱਲਾਂ, ਸੈਂਕੜੇ ਸ਼ਰਤਾਂ ਲਾਉਂਦੇ ਹੋ, ਤਾਂ ਉਹ ਜਾ ਕੇ ਚਪੜਾਸੀ ਬਣਦਾ। ਸਾਡੇ ਕੋਲੇ ਸ਼ੁੱਧ ਪਾਣੀ ਸੀ, ਸਾਡੇ ਕੋਲੇ ਸ਼ੁੱਧ ਅਨਾਜ ਸੀ, ਅਸੀਂ ਤਾਂ ਬਿਨਾਂ ਸਪਰੇਅ ਤੋਂ ਕਪਾਹਾਂ ਬੀਜਦੇ ਹੁੰਦੇ, ਬਿਨਾਂ ਸਪਰੇਅ ਤੋਂ ਸਾਡੇ ਕੋਲੇ ਕਣਕਾਂ ਹੁੰਦੀਆਂ, ਬਿਨਾਂ ਸਪਰੇਅ ਤੋਂ ਸਾਡੇ ਮੱਕੀ ਹੁੰਦੀ, ਅਸੀਂ ਪਾਣੀ ਵੀ ਬਹੁਤ ਘੱਟ ਵਰਤਦੇ ਹੁੰਦੇ, ਸਾਨੂੰ ਤਾਂ ਲੋੜ ਹੀ ਨਹੀਂ ਸੀ ਪੈਂਦੀ, ਬਾਰਿਸ਼ ਹੋ ਜਾਂਦੀ, ਫਸਲਾਂ ਹੋ ਜਾਂਦੀਆਂ। ਇਹ ਤਾਂ ਤੁਹਾਡੇ ਮਾਡਲ ਨੇ ਸਾਰਾ ਕੁਝ ਕੀਤਾ ਹੈ। ਜੇ ਦੁਨੀਆ ਦੇ ਡਿਵੈਲਪਮੈਂਟ ਦੇਸ਼ਾਂ ਦੀ ਮੀਟਿੰਗ ਦੇ ਵਿੱਚ ਇਹ ਗੱਲ ਪ੍ਰਵਾਨ ਹੋ ਜਾਂਦੀ ਹੈ ਕਿ ਆਲਮੀ ਤਪਸ਼ ਦੇ ਦੋ ਦੇਸ਼ ਜ਼ਿੰਮੇਵਾਰ ਨੇ, ਅਮਰੀਕਾ ਤੇ ਚੀਨ, ਤੇ ਉਹਨਾਂ ਨੂੰ ਖਜ਼ਾਨਾ ਪਿਆ, ਉਹਨਾਂ ਨੇ ਕਿਉਂ ਨਹੀਂ ਭਰਿਆ ਹੁਣ ਤੱਕ? ਅਸੀਂ ਤਾਂ ਫਸੇ ਹਾਲਤ 'ਚ ਹਾਂ। ਦਰਖਤ ਨੂੰ ਛਾਂ ਨੂੰ ਕਿਹਦਾ ਨਹੀਂ ਜੀ ਕਰਦਾ, ਵਾਤਾਵਰਨ ਨੂੰ ਕਿਹਦਾ ਨਹੀਂ ਜੀ ਕਰਦਾ, ਚੰਗੀ ਹਵਾ ਲੈਣ ਨੂੰ ਕਿਹਦਾ ਜੀ ਨਹੀਂ ਕਰਦਾ? ਭਲਾ ਮੈਨੂੰ ਇਹ ਦੱਸੋ ਵੀ ਅਸੀਂ ਤਾਂ ਇੱਥੇ ਵਾਤਾਵਰਨ ਦਾ ਅਸੀਂ ਨੇ ਵਿਗਾੜ, ਅਸਮਾਨ 'ਚ ਸਾਡਾ ਕੀ ਚੱਲਦਾ ਬਈ? ਤੁਸੀਂ ਇੱਕ ਇਹੋ ਜਿਹਾ ਮਾਡਲ ਲਿਆਂਦਾ, ਤੁਸੀਂ ਦਰਖਤ ਲਾਉਣ ਹੀ ਨਹੀਂ ਦਿੱਤੇ ਲੋਕਾਂ ਨੂੰ, ਉਹ ਦਰਖਤ ਤੁਸੀਂ ਹਾਲਤ ਇਹੀ ਜਿਹੀ ਬਣਾਤੀ ਕਿਸਾਨਾਂ ਦੀ। ਸਾਨੂੰ ਜਦੋਂ ਰੇਹ ਨਹੀਂ, ਸਾਡਾ ਇੰਜਣ ਖਰਾਬ ਹੋ ਜਾਂਦਾ, ਉਦੋਂ ਜਾਂ ਤਾਂ ਮੱਝ ਵੇਚਣੀ ਪੈਂਦੀ ਹੈ, ਜੇ ਮੱਝ ਨਾ ਹੋਵੇ ਫਿਰ ਟੂਮਾਂ ਵੇਚਣੀਆਂ ਪੈਂਦੀਆਂ ਨੇ, ਜੇ ਟੂਮਾਂ ਵੀ ਨਾ ਹੋਣ ਫਿਰ ਖੇਤ ਖੜੇ ਦਰਖਤ ਵੇਚਣੇ ਪੈਂਦੇ ਨੇ ਛੇ ਸਾਲ ਦੇ। ਸਾਡੇ ਪੰਜਾਬ ਦੇ ਵਿੱਚ ਇੱਕ ਲੱਖ ਪੰਜ ਕਰੋੜ ਏਕੜ ਜ਼ਮੀਨ ਪੈਦਾਵਾਰ ਕਰਦੀ ਸੀ, ਹੁਣ ਤਾਂ ਘਟ ਗਈ। ਯਾਨੀ ਉਹਦੇ ਵਿੱਚ ਪੰਜਾਹ ਪਰਸੈਂਟ ਦੇ ਵਿੱਚ ਸਾਡੇ ਬੰਨੇ ਹੁੰਦੇ ਸੀ, ਜੰਗਲ ਹੁੰਦੇ ਸੀ, ਉਹ ਕਟਵਾਏ ਕਿਹਨੇ ਨੇ? ਥੋੜੀ ਹਰੀ ਕ੍ਰਾਂਤੀ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪਿਛਲੇ ਕਈ ਦਿਨਾਂ ਤੋਂ ਮੁਲਾਜ਼ਮਾਂ ਵੱਲੋਂ ਆਪਣਾ ਇੱਕ ਧਰਨਾ ਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਉਹਨਾਂ ਦਾ ਸਮਰਥਨ ਦੇਣ ਲਈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਆਪ ਆਏ ਨੇ। ਅਸੀਂ ਗੱਲ ਕਰਦੇ ਹਾਂ, ਪ੍ਰਧਾਨ ਜੀ, ਤੁਸੀਂ ਅੱਜ ਸਮਰਥਨ ਦੇਣ ਆਏ ਹੋ, ਸਤਾਰਵਾਂ ਦਿਨ ਹੋ ਗਿਆ, ਕੀ ਕਹੋਗੇ?
ਇਹਨਾਂ ਨੂੰ ਨਵਿਆਂ ਕਹਿ ਵੀ ਨਵੀਆਂ ਇੰਟਰਵਿਊ ਦੇ ਕੇ ਮੁੜ ਕੇ ਫੇਰ ਇਹਨਾਂ ਨੂੰ ਉਸੇ ਪੋਸਟਾਂ ਤੇ ਰੱਖਾਂਗੇ, ਇਹ ਕਿਸੇ ਤਰ੍ਹਾਂ ਵੀ ਵਾਜਬ ਨਹੀਂ। ਤੇ ਅਸੀਂ ਇਹਦੀ ਹਮਾਇਤ 'ਚ ਆਏ ਹਾਂ ਤੇ ਡਟ ਕੇ ਹਮਾਇਤ।
ਸਿਆਸਤ ਦੇ ਵਿੱਚ ਅਕਾਲੀ ਦਲ ਬੜੇ ਬੜੇ ਚੱਲ ਰਹੇ, ਤੁਸੀਂ ਦੇਖਿਆ ਇੰਟਰਵਿਊ ਵਿੱਚ, ਕਿਵੇਂ ਦੇਖਦੇ ਹੋ ਵੀ ਅਕਾਲੀ ਦਲ ਨੇ ਕਿਆ ਕੁਝ ਗਲਤੀਆਂ ਕੀਤੀਆਂ ਜਿਹੜਾ?
ਇਸ ਗਧੀ ਗੇਟ 'ਚ ਨਾ ਕਦੇ ਪਏ ਆ, ਇਹਨੇ ਗਲਤੀਆਂ ਕੀਤੀਆਂ ਨੇ ਸਾਡੇ, ਭਾਵੇਂ ਅਕਾਲੀ ਵੀ ਹੋਏ ਜੇ, ਕਾਂਗਰਸੀ ਵੀ ਹੋਏ, ਆਪ ਵਾਲੇ ਵੀ ਤੁਹਾਡੇ ਸਾਹਮਣੇ ਉਹੀ ਨਿਬੜ ਰਹੇ ਨੇ, ਜਿਹੜੇ ਬੀਜੇਪੀ ਵਾਲੇ ਨੇ ਪਹਿਲਾਂ ਨਿਬੜੀ ਹੋਏ ਨੇ। ਇਹਨਾਂ ਦੇ ਵਿੱਚ ਇੱਕ ਦੂਜੇ 'ਚ ਕੋਈ ਫਰਕ ਨਹੀਂ, ਇਹਨਾਂ ਦਾ ਕੁਰਸੀਆਂ ਕਰਸੀਆਂ ਦਾ ਰੌਲਾ। ਇਹ ਤੁਹਾਨੂੰ ਪਤਾ ਨਹੀਂ ਕਦੋਂ ਇੱਕ ਹੋ ਜਾਣ, ਇਹ ਕਦੋਂ ਕੱਪੜੇ ਬਦਲ ਕੇ ਗਾਲਾਂ ਇੱਕ ਦੂਜੇ ਨੂੰ, ਪਹਿਲਾਂ ਜਿਹਨੂੰ ਗਾਲਾਂ ਕੱਢਦੇ ਹੁਣ ਉਹਦੇ ਨਾਲ ਜਾ ਕੇ ਜੱਫੀ ਪਾ ਲੈਣ। ਇਹ ਤੁਹਾਡੇ ਸਾਹਮਣੇ ਧਾਰਨਾ ਪੰਜਾਬ ਦੀ। ਜਿੰਨੀ ਕਾਂਗਰਸ ਦੀ ਸਾਰੀ ਸਿਆਸਤ ਉਹ ਬੀਜੇਪੀ 'ਚ ਜਾ ਵੜੀ, ਉਧਰੋਂ ਅਕਾਲੀਆਂ ਦੀ ਮੈਨੂੰ ਲੱਗਦਾ ਅੱਧ ਵੱਧ ਕੁੱਟ ਕੇ ਉਹ ਵੀ ਬੀਜੇਪੀ 'ਚ ਜਾ ਵੜੀ। ਇਹ ਜਿੰਨਾ ਗੰਦ ਮੰਦ ਆ ਸਾਰਾ ਗੁੜ ਦੀ ਰੂੜੀ ਤੇ ਇਕੱਠਾ ਹੋ ਰਿਹਾ, ਤੇ ਮਾਰਨਾ ਸੌਖਾ ਸਗੋਂ ਚੰਗੀ ਗੱਲ ਹੈ। ਜਦੋਂ ਹੁਣ ਬੀਜੇਪੀ ਖਤਮ ਹੋਈ ਫਿਰ ਕਿਹੜੇ ਖੂਹ ਜਾਓਗੇ ਮੈਨੂੰ ਦੱਸੋ?
ਬੀਜੇਪੀ ਤਾਂ ਹੁਣ ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ, ਉਧਰ ਵੀ ਪੋਲੀਟੀਕਲ ਤੌਰ ਤੇ ਉਹਦੀ ਗਿਰਾਵਟ ਹੈ, ਤੇ ਉਹ ਵੀ ਜਦੋਂ ਭਲਾ ਉਹ ਨਾ ਰਹੀ ਫਿਰ ਕਿੱਧਰ ਜਾਊ? ਇਸ ਕਰਕੇ ਇਹ ਪੋਲੀਟੀਕਲ ਸੰਕਟ ਇਸੇ ਨੂੰ ਕਹਿੰਦੇ ਆ ਵੀ ਇਹਨਾਂ ਦਾ ਕੋਈ ਮਿਆਰ ਨਹੀਂ। ਨਹੀਂ ਬੰਦਾ ਪਾਲਿਸੀ ਦੇ ਆਧਾਰ ਤੇ ਵਖਰੇਵੇਂ ਹੁੰਦੇ ਨੇ, ਵੱਖ ਹੁੰਦੇ ਨੇ, ਅਸੀਂ ਵੱਖ ਹੁੰਦੇ ਆ, ਪਾਲਿਸੀ ਦੇ ਆਧਾਰ ਤੇ ਵੱਖ ਹੁੰਦੇ ਆ। ਤੁਹਾਡਾ ਪਾਲਿਸੀ ਦਾ ਕੋਈ ਰੌਲਾ ਨਹੀਂ, ਤੁਹਾਡਾ ਕੁਰਸੀਆਂ ਦਾ ਰੌਲਾ ਹੈ। ਅੱਜ ਕਿਹਦੀ ਚੜ੍ਹਦਾ ਚੜ੍ਹਦੇ ਨੂੰ ਸਲਾਮਾਂ ਕਰਦੇ ਤੇ ਧੜਾ ਧੜ ਲੋਕ ਉਹ ਜਾਈ ਜਾਂਦੇ ਨੇ ਜਿਹੜੇ ਜਿਹੜੇ ਕਰਪਟ ਲੋਕ ਨੇ, ਜਿਨ੍ਹਾਂ ਨੂੰ ਪਤਾ ਵੀ ਈਡੀ ਛਾਪਾ ਮਾਰੂ, ਫਲਾਣਾ ਛਾਪਾ ਮਾਰੂ, ਉਹਨਾਂ ਗੱਲਾਂ ਤੋਂ ਡਰਦੇ ਉਹ ਬੀਜੇਪੀ ਜਾਈ ਜਾਂਦੇ, ਸ਼ਾਮਲ ਹੁੰਦੇ ਨੇ। ਜਦੋਂ ਬੀਜੇਪੀ ਸੱਤਾ ਤੋਂ ਥੋੜ੍ਹੀ ਥੱਲੇ ਆ ਗਈ, ਤੁਸੀਂ ਦੇਖੋ ਵੀ ਕਿਵੇਂ ਭੱਜ ਕੇ ਮੁੜ ਕੇ ਆਉਂਦੇ ਨੇ, ਹੁਣ ਘਰ ਵਾਪਸੀ ਹੋਈ ਫਿਰ ਇਹਨਾਂ ਦੀ। ਇਹ ਤਾਂ ਐਂ ਹੁੰਦਾ।
ਵਾਤਾਵਰਨ ਨੂੰ ਕਿਵੇਂ ਦੇਖਦੇ ਹੋ? ਮੁੱਖ ਮੰਤਰੀ ਕਹਿ ਰਹੇ ਹਰ ਇੱਕ ਕਿਸਾਨ ਨੂੰ ਆਪਣੇ ਖੇਤਾਂ 'ਚ ਚਾਰ ਚਾਰ ਪੌਦੇ ਲਾਣੇ ਚਾਹੀਦੇ।
ਵਾਤਾਵਰਨ ਬਈ ਕਿਸਾਨਾਂ ਨੇ ਨਹੀਂ ਵਿਗਾੜਿਆ, ਤੁਹਾਡੇ ਮਾਡਲ ਨੇ ਵਿਗਾੜਿਆ। ਜਿਹੜਾ ਖੇਤੀ ਮਾਡਲ ਤੁਸੀਂ ਲੈ ਕੇ ਆਏ ਹੋ, ਉਦੋਂ ਪਹਿਲਾਂ ਸਾਡੇ ਬੰਨੇ ਹੁੰਦੇ ਸੀਗੇ, ਬਥੇਰਾ ਮੀਂਹ ਪੈਂਦਾ ਹੁੰਦਾ ਸੀ, ਲੱਕੜਾਂ ਵੱਧ ਹੁੰਦੀਆਂ ਸੀ। ਸਾਡੇ ਪੰਜਾਬ ਦੇ ਵਿੱਚ ਇੱਕ ਲੱਖ ਪੰਜ ਕਰੋੜ ਏਕੜ ਜ਼ਮੀਨ ਪੈਦਾਵਾਰ ਕਰਦੀ ਸੀ, ਹੁਣ ਤਾਂ ਘਟ ਗਈ। ਜਾਣੀ ਉਹਦੇ ਵਿੱਚ ਪੰਜਾਹ ਪਰਸੈਂਟ ਦੇ ਵਿੱਚ ਸਾਡੇ ਬੰਨੇ ਹੁੰਦੇ ਸੀ, ਜੰਗਲ ਹੁੰਦੇ ਸੀ। ਉਹ ਕਟਵਾਏ ਕਿਹਨੇ ਨੇ? ਤੁਹਾਡੀ ਹਰੀ ਕ੍ਰਾਂਤੀ ਨੇ। ਤੁਸੀਂ ਇੱਕ ਇਹੋ ਜਿਹਾ ਮਾਡਲ ਲਿਆਂਦਾ, ਤੁਸੀਂ ਦਰਖਤ ਲਾਉਣ ਹੀ ਨਹੀਂ ਦਿੱਤੇ ਲੋਕਾਂ ਨੂੰ। ਉਹ ਦਰਖਤ ਤੁਸੀਂ ਹਾਲਤ ਇਹੋ ਜਿਹੀ ਬਣਾਤੀ ਕਿਸਾਨਾਂ ਦੀ। ਸਾਨੂੰ ਜਦੋਂ ਰੇਹ ਨਹੀਂ, ਸਾਡਾ ਇੰਜਣ ਖਰਾਬ ਹੋ ਜਾਂਦਾ, ਉਦੋਂ ਜਾਂ ਤਾਂ ਮੱਝ ਵੇਚਣੀ ਪੈਂਦੀ ਹੈ, ਜੇ ਮੱਝ ਨਾ ਹੋਵੇ ਫਿਰ ਟੂਮਾਂ ਵੇਚਣੀਆਂ ਪੈਂਦੀਆਂ ਨੇ, ਜੇ ਟੂਮਾਂ ਨਾ ਹੋਣ ਫਿਰ ਖੇਤ ਖੜ੍ਹੇ ਦਰਖਤ ਵੇਚਣੇ ਪੈਂਦੇ ਨੇ, ਚਾਹੇ ਸਾਲ ਦੇ ਹੋਣ। ਅਸੀਂ ਤਾਂ ਫਸੇ ਹਾਲਤ 'ਚ ਹਾਂ। ਦਰਖਤ ਨੂੰ ਛਾਂ ਨੂੰ ਕਿਹਦਾ ਨਹੀਂ ਜੀ ਕਰਦਾ, ਵਾਤਾਵਰਨ ਨੂੰ ਕਿਹਦਾ ਨਹੀਂ ਜੀ ਕਰਦਾ, ਚੰਗੀ ਹਵਾ ਲੈਣ ਨੂੰ ਕਿਹਦਾ ਜੀ ਨਹੀਂ ਕਰਦਾ? ਭਲਾ ਮੈਨੂੰ ਇਹ ਦੱਸੋ ਵੀ ਅਸੀਂ ਤਾਂ ਇੱਥੇ ਵਾਤਾਵਰਨ ਦਾ ਅਸੀਂ ਨੇ ਵਿਗਾੜਤਾ, ਅਸਮਾਨ 'ਚ ਸਾਡਾ ਕੀ ਚੱਲਦਾ ਬਈ? ਆਲਮੀ ਤਪਸ਼ ਕਿੰਨੀ ਵੱਧ ਗਈ, ਗਲੇਸ਼ੀਅਰ ਕਿਉਂ ਖੁਰ ਰਹੇ ਨੇ ਹੁਣ? ਵਾਤਾਵਰਨ ਦੇ ਅਪਸੈਟ ਕਿਹਨੇ, ਗਰਮੀ ਕਿਹਨੇ ਵਧਾਤੀ? ਅਸੀਂ ਵਧਾਤੀ। ਜੇ ਦੁਨੀਆ ਦੇ ਡਿਵੈਲਪਮੈਂਟ ਦੇਸ਼ਾਂ ਦੀ ਮੀਟਿੰਗ ਦੇ ਵਿੱਚ ਇਹ ਗੱਲ ਪ੍ਰਵਾਨ ਹੋ ਜਾਂਦੀ ਹੈ ਕਿ ਆਲਮੀ ਤਪਸ਼ ਦੇ ਦੋ ਦੇਸ਼ ਜ਼ਿੰਮੇਵਾਰ ਨੇ, ਅਮਰੀਕਾ ਤੇ ਚੀਨ, ਤੇ ਉਹਨਾਂ ਨੂੰ ਖਜ਼ਾਨਾ ਪਿਆ, ਉਹਨਾਂ ਨੇ ਕਿਉਂ ਨਹੀਂ ਭਰਿਆ ਹੁਣ ਤੱਕ? ਟਰੰਪ ਨੇ ਕਿਉਂ ਜਵਾਬ ਦਿੱਤਾ ਵੀ ਮੈਂ ਨਹੀਂ ਇਹ ਮੰਨਦਾ ਪੈਰਿਸ ਦਾ ਸਮਝੌਤਾ? ਵਾਤਾਵਰਨ ਦੇ ਦੋਸ਼ੀ ਜਿਹੜੇ ਡਿਵੈਲਪ ਕੰਟਰੀ ਹੈ, ਉਹਨਾਂ ਦੀ ਕੀਤੀ ਸਰਕਾਰਾਂ ਦੀ। ਆਹ ਕਿਸਾਨ ਕੀ ਕੀ ਵਾਤਾਵਰਨ ਖਰਾਬ ਕਰ ਦੂਗਾ? ਅਸੀਂ ਤਾਂ ਵਾਤਾਵਰਨ ਸ਼ੁੱਧ ਪਾਣੀ ਮੰਗਦੇ ਹਾਂ। ਸਾਡੇ ਕੋਲੇ ਸ਼ੁੱਧ ਪਾਣੀ ਸੀ, ਸਾਡੇ ਕੋਲੇ ਸ਼ੁੱਧ ਅਨਾਜ ਸੀ। ਅਸੀਂ ਤਾਂ ਬਿਨਾਂ ਸਪਰੇਅ ਤੋਂ ਕਪਾਹਾਂ ਬੀਜਦੇ ਹੁੰਦੇ, ਬਿਨਾਂ ਸਪਰੇਅ ਤੋਂ ਸਾਡੇ ਕੋਲੇ ਕਣਕਾਂ ਹੁੰਦੀਆਂ, ਬਿਨਾਂ ਸਪਰੇਅ ਤੋਂ ਸਾਡੇ ਮੱਕੀ ਹੁੰਦੀ। ਅਸੀਂ ਪਾਣੀ ਵੀ ਬਹੁਤ ਘੱਟ ਵਰਤਦੇ ਹੁੰਦੇ, ਸਾਨੂੰ ਤਾਂ ਲੋੜ ਹੀ ਨਹੀਂ ਸੀ ਪੈਂਦੀ, ਬਾਰਿਸ਼ ਹੋ ਜਾਂਦੀ, ਫਸਲਾਂ ਹੋ ਜਾਂਦੀਆਂ। ਇਹ ਤਾਂ ਤੁਹਾਡੇ ਮਾਡਲ ਨੇ ਸਾਰਾ ਕੁਝ ਕੀਤਾ ਹੈ, ਸਾਨੂੰ ਦੋਸ਼ੀ ਠਹਿਰਾ ਰਹੇ ਹੋ। ਅਸੀਂ ਕਹਿੰਦੇ ਹਾਂ ਵਾਤਾਵਰਨ ਦੇ ਵਿੱਚ ਜੇ ਮੁੜ ਕੇ ਕੋਈ ਤਬਦੀਲੀ ਕਰਨੀ ਹੈ, ਜੇ ਵਾਤਾਵਰਨ ਸਾਂਭਣਾ ਹੈ, ਹੁਣ ਭਗਵੰਤ ਮਾਨ ਨੂੰ ਤੁਸੀਂ ਇਹ ਪੁੱਛੋ ਵੀ ਤੁਸੀਂ ਜਿਹੜਾ ਬਾਹਰ ਦੇ ਦੇਸ਼ਾਂ ਦਾ ਨੂੰ ਪਾਣੀ ਜਾ ਰਿਹਾ, ਪਾਕਿਸਤਾਨ ਨੂੰ ਪਾਣੀ ਜਾ ਰਿਹਾ, ਉਹ ਕਿੰਨਾ ਭਲਾ ਕਿੰਨਾ ਯਾਰ ਬਾਰਾਂ ਮਿਲੀਅਨ ਏਕੜ ਫੁੱਟ ਪਾਣੀ ਆ ਜਿਹੜਾ ਉਹ ਪਾਕਿਸਤਾਨ ਨੂੰ ਤੁਰਿਆ ਜਾ ਰਿਹਾ। ਰਾਵੀ ਦਾ ਸਾਰਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਦੱਸੋ ਕਦੋਂ ਸਾਹਮਣੇ ਬਿਆਸ ਦੇ ਵਿੱਚੋਂ, ਬਿਆਸ ਤੇ ਸਤਲੁਜ ਦੇ ਵਿੱਚੋਂ ਉਹ ਪਾਣੀ ਕਿੰਨਾ ਪਾਕਿਸਤਾਨ ਨੂੰ ਜਾਂਦਾ, ਤੁਸੀਂ ਸਾਂਭਿਆ ਕਦੇ ਪਾਣੀ? ਬਰਸਾਤਾਂ ਦਾ ਪਾਣੀ ਕਦੇ ਸਾਂਭਿਆ? ਤੁਸੀਂ ਪਾਣੀ ਸਾਂਭ ਕੇ, ਪਾਣੀ ਦਾ ਜਿੰਨਾ ਨਹਿਰਾਂ ਦੇ ਵਿੱਚ ਅਸੀਂ ਪਾਣੀ ਵਰਤਦੇ ਹਾਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਇੰਨਾ ਪਾਣੀ ਤੁਸੀਂ ਵਿਦੇਸ਼ਾਂ ਨੂੰ ਤੁਰਿਆ ਜਾਂਦਾ, ਉਹ ਸਾਂਭਿਆ ਤਾਂ ਤੁਸੀਂ ਹੈ ਨਹੀਂ। ਤੁਸੀਂ ਵਾਤਾਵਰਨ ਦੀ ਗੱਲ ਕਰਦੇ ਹੋ, ਦਰਖਤ ਲਾਉਣ ਦੀ ਗੱਲ ਕਰਦੇ ਹੋ, ਤੁਸੀਂ ਫਸਲਾਂ ਦੀ ਡਿਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ। ਅਸੀਂ ਕਹਿੰਦੇ ਵੀ ਡਿਵਰਸੀਫਿਕੇਸ਼ਨ ਦਾ ਕਹਿਣ ਦੀ ਲੋੜ ਨਹੀਂ ਵੀ ਡਿਵਰਸੀਫਿਕੇਸ਼ਨ ਕਰੋ।